ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਗੁਰਦਾਸਪੁਰ ਦੇ ਨਾਮੀ Palace ਦੀਆਂ ਆ ਔਰ ਇਹ ਉਹ ਵਿਆਹ ਆ ਜਿੱਥੇ ਕਿ ਕੁੜੀ ਤਿਆਰ ਹੈ, ਸਾਰਾ ਕੁਝ ਤਿਆਰ ਹੈ, ਪਰ NRI ਮੁੰਡਾ ਜਿਹੜਾ ਦੁਆਬੇ ਤੋਂ ਹੈ ਤੇ ਮਾਝੇ ਉਹਨੇ ਬਰਾਤ ਲੈ ਕੇ ਜਾਣੀ ਸੀਗੀ, ਉਹ ਉੱਥੇ ਪਹੁੰਚਿਆ ਨਹੀਂ ਹੈ। ਗੁਰਦਾਸਪੁਰ ਦੇ ਨਾਮੀ Palace ਦੇ ਬਾਹਰ ਖੁਸ਼ੀਆਂ ਦਾ ਮਾਹੌਲ ਸੀਗਾ। ਸਾਜੋ ਸਜਾਵਟ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਤਕੜੀ ਸਾਜੋ ਸਜਾਵਟ ਹੈ, ਪਰ NRI ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਇਹ ਮੁੰਡਾ ਜਿਹੜਾ ਆ ਕਪੂਰਥਲੇ ਦਾ ਦੱਸਿਆ ਜਾ ਰਿਹਾ। ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਕੱਲ ਸ਼ਗਨ ਵੀ ਪਾ ਕੇ ਆਏ ਆ ਉਹਦੇ ਘਰ ਜਾ ਕੇ, ਪਰ ਉਸ ਸਮੇਂ ਉੱਥੇ ਕੋਈ ਕੁੜੀ ਆਈ ਹੋਈ ਸੀ ਜਿਹੜੀ ਹੰਗਾਮਾ ਕਰ ਰਹੀ ਸੀਗੀ, ਸਾਨੂੰ ਪਤਾ ਨਹੀਂ ਲੱਗਿਆ। ਪਰ ਅੱਜ ਪਤਾ ਲੱਗਦਾ ਹੈ ਜਦੋਂ ਬਰਾਤ ਲੈ ਕੇ ਨਹੀਂ ਪਹੁੰਚਿਆ ਤੇ ਜਿਹਨੂੰ ਫੋਨ ਲਾਉਨੇ ਆ, ਹਰ ਕੋਈ ਫੋਨ ਬੰਦ ਕਰਕੇ ਬੈਠਾ ਆ। ਔਰ ਇਹ ਤਸਵੀਰ ਜਿਹੜੀ ਹੈ ਗੁਰਦਾਸਪੁਰ ਦੀ ਹੈ, ਜਿੱਥੇ ਕਿ NRI ਮੁੰਡਾ ਬਰਾਤ ਲੈ ਕੇ ਨਹੀਂ ਪਹੁੰਚਿਆ, ਪਰ ਪਰਿਵਾਰ ਵਾਲੇ ਸਾਰੇ Palace ਪਹੁੰਚਦੇ ਨੇ ਔਰ ਬਹੁਤ ਸੋਹਣਾ ਸਾਜੋ ਸਜਾਵਟ ਕੀਤੀ ਹੋਈ ਹੈ, ਜਿਵੇਂ ਪਰਿਵਾਰ ਵਾਲਾ ਚਾਹੁੰਦੇ ਆ ਕਿ ਜੇ ਕੋਈ ਸਾਡੀ ਕੁੜੀ ਦਾ ਹੱਥ ਲੈਣ ਆ ਰਿਹਾ ਤੇ ਉਹਨਾਂ ਦੀ ਖਾਤਰਦਾਰੀ ਕੀਤੀ ਜਾਵੇ। ਪਰ ਉਹ NRI ਮੁੰਡਾ ਜਿਹੜਾ ਤਸਵੀਰਾਂ 'ਚ ਦਿਖ ਰਿਹਾ, ਇਹ ਬਰਾਤ ਲੈ ਕੇ ਉੱਥੇ ਨਹੀਂ ਪਹੁੰਚਿਆ ਤੇ ਉਸ ਤੋਂ ਬਾਅਦ ਉਡੀਕਦੇ ਰਹੇ, ਫੋਨ ਲਾਉਂਦੇ ਰਹੇ ਤੇ ਸਾਰੇ ਮਾਹੌਲ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ, ਕਿਉਂਕਿ ਰਿਸ਼ਤੇਦਾਰ ਇਕੱਠੇ ਹੋਏ ਹੋਣੇ ਆ ਕੁੜੀ ਵਾਲਿਆਂ ਵੱਲੋਂ ਔਰ ਉਹਨਾਂ ਨੇ ਸੱਦੇ ਦਿੱਤੇ ਹੋਣੇ ਆ। ਫਿਰ ਕੀ, ਫਿਰ ਉੱਥੇ ਦੇ ਗੁਰਦਾਸਪੁਰ ਦੇ SSP ਦੇ ਕੋਲ ਤੁਰੰਤ ਜਿਹੜੀ ਹੈ ਸ਼ਿਕਾਇਤ ਕੀਤੀ ਗਈ ਹੈ।